ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਮਾਰੂ ਮਹੱਲਾ ਪਹਿਲਾ। ਸੁਨ ਕਲਾ ਅਪਰੰਪਰ ਧਾਰੀ, ਆਪ ਨਿਰਾਲਮ ਅਪਰ ਅਪਾਰੀ। ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਸੁਨ ਅਫੁਰ ਸਰੂਪ ਬ੍ਰਹਮ ਨੇ ਸਭ ਵਿੱਚ ਆਪਣੀ ਚੇਤਨ ਸੱਤਾ ਰੂਪੀ ਕਲਾ ਸ਼ਕਤੀ ਧਾਰਨ ਕੀਤੀ ਹੋਈ ਹੈ, ਪਰੰਤੂ ਉਹ ਪ੍ਰਭੂ ਆਪ ਜੀਵਾਂ ਦੀ ਕਰਨੀ ਕਰਤੂਤ ਤੋਂ ਨਿਰਾਲਮ ਨਿਰਲੇਪ ਰਹਿੰਦਾ ਹੈ। ਪ੍ਰਕਿਰਤੀ ਅਪਰ ਕਹੀਏ ਉਰੇ ਹੈ ਤੇ ਉਹ ਅਪਾਰੀ ਪਾਰਾਵਾਰ ਤੋਂ ਰਹਿਤ ਹੈ। ਵਾ ਅਪਰ ਅਪਾਰੀ ਬੇਅੰਤ ਤੋਂ ਬੇਅੰਤ ਪ੍ਰਭੂ ਆਪ ਕਿਸੇ ਦੇ ਨਿਰਾਲਮ ਆਸਰੇ ਤੋਂ ਬਿਨਾਂ ਹੈ। ਆਪੇ ਕੁਦਰਤ ਕਰ ਕਰ ਦੇਖੈ, ਸੁਨੋ ਸੁਨ ਉਪਾਏ ਦਾ। ਆਪ ਹੀ ਸਾਰੀ ਕੁਦਰਤ ਸ੍ਰਿਸ਼ਟੀ ਨੂੰ ਪੈਦਾ ਕਰਕੇ ਪਾਲਣਾ ਕਰਕੇ ਵੇਖ ਰਿਹਾ ਹੈ। ਉਹ ਸੁਨ ਅਫੁਰ ਰੂਪ ਬ੍ਰਹਮ ਸਾਰਿਆਂ ਦੇ ਪ੍ਰਕਾਸ਼ਕ ਸੁਨੋ ਅਫੁਰ ਸਾਖੀ ਸਰੂਪ ਤੋਂ ਸਭ ਸ੍ਰਿਸ਼ਟੀ ਪੈਦਾ ਕਰ ਰਿਹਾ। ਸੁਨ ਅਫੁਰ ਰੂਪ ਬ੍ਰਹਮ ਨੇ ਆਪਣੇ ਤੋਂ ਸੁਨੋ ਆਕਾਸ਼ ਆਦਿ ਤੱਤਾਂ ਨੂੰ ਪੈਦਾ ਕੀਤਾ ਹੈ। ਸੁਨਹੁ ਸੁਨ ਉਪਾਏ ਦਾ ਅਰਥਾਤ ਜਿਵੇਂ ਚੁੰਬਕ ਪੱਥਰ ਦੀ ਸੰਗਤ ਕਰਕੇ ਲੋਹੇ ਵਿੱਚ ਹਰਕਤ ਆ ਜਾਂਦੀ ਹੈ, ਇਸ ਪ੍ਰਕਾਰ ਅਫੁਰ ਸਰੂਪ ਬ੍ਰਹਮ ਦੀ ਚੇਤਨ ਸੱਤਾ ਪਾ ਕੇ ਜੜ ਮਾਇਆ ਵਿੱਚ ਹਰਕਤ ਆਈ ਹੈ, ਜੋ ਅੱਗੇ ਤਿੰਨ ਗੁਣ ਰੂਪ ਹੋ ਗਈ। ਜੋ ਸਤੋ ਗੁਣ ਵਿੱਚ ਚੇਤਨ ਦਾ ਪ੍ਰਤੀਬਿੰਬ ਪਿਆ, ਉਹ ਈਸ਼ਰ ਰੂਪ ਹੋ ਗਿਆ, ਜਿਸ ਨੇ ਮਾਇਆ ਆਪਣੇ ਅਧੀਨ ਕਰ ਲਈ ਤੇ ਜਗਤ ਦੀ ਉਤਪਤੀ ਪਾਲਣਾ ਲੈਤਾ ਦਾ ਕੰਮ ਕਰਨ ਲੱਗ ਪਿਆ। ਜੋ ਰਜੋ ਅਤੇ ਤਮੋ ਗੁਣ ਦੇ ਵਿੱਚ ਚੇਤਨ ਦਾ ਪ੍ਰਤੀਬਿੰਬ ਪਿਆ, ਉਹ ਅਵਿਦਿਆ ਰੂਪ ਹੋ ਕੇ ਅਨੇਕਾਂ ਜੀਵ ਰੂਪ ਹੋ ਗਿਆ। ਪਰੰਤੂ ਇਹਨਾਂ ਦੋਹਾਂ ਦੇ ਵਿੱਚ ਅਫੁਰ ਸਰੂਪ ਬ੍ਰਹਮ ਹੀ ਵਿਆਪਕ ਹੈ, ਜਿਸ ਨੇ ਮਾਇਆ ਸਬਲ ਹੋ ਕੇ ਬੇਅੰਤ ਰਚਨਾ ਬਣਾਈ। ਪੌਣ ਪਾਣੀ ਸੁਨੈ ਤੇ ਸਾਜੇ, ਸ੍ਰਿਸ਼ਟ ਉਪਾਇ ਕਾਇਆ ਗੜ ਰਾਜੇ। ਪੌਣ ਹਵਾ ਪਾਣੀ ਜਲ ਆਦਿ ਤੱਤ ਵੀ ਸੁਨੈ ਅਫੁਰ ਰੂਪ ਬ੍ਰਹਮ ਤੋਂ ਹੀ ਸਾਜੇ ਰਚੇ ਪੈਦਾ ਕੀਤੇ ਹੋਏ। ਭਾਵ ਪ੍ਰਭੂ ਨੇ ਆਪ ਹੀ ਸਭ ਕੁਝ ਸਾਜਣਾ ਕੀਤਾ ਹੈ। ਇਸ ਸ੍ਰਿਸ਼ਟੀ ਨੂੰ ਉਪਾਏ ਪੈਦਾ ਕਰਕੇ ਇਸ ਬ੍ਰਹਿਮੰਡ ਰੂਪੀ ਕਾਇਆ ਦੇਹੀ ਦੇ ਗੜ੍ਹ ਕਿਲੇ ਵਾ ਇਸ ਦੇਹੀ ਰੂਪੀ ਕਿਲੇ ਵਿੱਚ ਪ੍ਰਭੂ ਰਾਜੇ ਰਾਜਾ ਰੂਪ ਹੋ ਕੇ ਬਿਰਾਜਮਾਨ ਹੋ ਰਿਹਾ। ਅਗਨ ਪਾਣੀ ਜੀਉ ਜੋਤ ਤੁਮਾਰੀ, ਸੁਨੇ ਕਲਾ ਰਹਾਏ ਦਾ।
ਹੇ ਪ੍ਰਭੂ, ਅੱਗ ਵਿੱਚ ਪ੍ਰਕਾਸ਼, ਪਾਣੀ ਜਲ ਵਿੱਚ ਦਰਵਤਾ, ਜੀਉ ਜੀਵਾਂ ਵਿੱਚ ਚੇਤਨ ਸੱਤਾ ਰੂਪ ਤੇਰੀ ਹੀ ਜੋਤੀ ਹੈ। ਤੂੰ ਸੁੰਨੇ ਅਫੁਰ ਰੂਪ ਹੁੰਦਾ ਹੋਇਆ ਆਪਣੀ ਕਲਾ ਸ਼ਕਤੀ ਨਾਲ ਸਭ ਵਿੱਚ ਆਪਣੇ ਆਪ ਨੂੰ ਰਹਾਇਦਾ, ਰੱਖਦਾ, ਸਥਿਤ ਕਰਦਾ ਹੈ। ਸੁਨੋ ਬ੍ਰਹਮਾ ਬਿਸ਼ਨ ਮਹੇਸ਼ ਉਪਾਏ, ਸੁੰਨੇ ਵਰਤੇ ਜੁਗ ਸਬਾਏ। ਹਾਂ, ਸੁੰਨੋ ਅਫੁਰ ਸਰੂਪ ਬ੍ਰਹਮ ਨੇ ਰਜੋ ਗੁਣੀ ਬ੍ਰਹਮਾ, ਸਤੋ ਗੁਣੀ ਵਿਸ਼ਨੂੰ, ਤਮੋ ਗੁਣੀ ਮਹੇਸ਼ ਸ਼ਿਵਜੀ ਆਦਿ ਪ੍ਰਧਾਨ ਦੇਵਤੇ ਪੈਦਾ ਕੀਤੇ। ਸੁੰਨੇ ਕਹੀਏ ਅਫੁਰ ਸਰੂਪ ਦੇ ਅੰਦਰ ਹੀ ਸਾਰੇ ਜੁਗ ਵਰਤ ਰਹੇ ਵਾ ਅਫੁਰ ਸਰੂਪ ਪ੍ਰਭੂ ਸਭ ਜੁਗਾਂ ਵਿੱਚ ਆਪ ਹੀ ਵਰਤ ਰਿਹਾ। ਇਸ ਪਦ ਵਿਚਾਰੇ ਸੋ ਜਨ ਪੂਰਾ, ਤਿਸ ਮਿਲੀਐ ਭਰਮ ਚੁਕਾਏ ਦਾ। ਜੋ ਇਸ ਸੁੰਨ ਅਫੁਰ ਸਰੂਪ ਰੂਪੀ ਪਦ ਪਦਵੀ ਨੂੰ ਵਿਚਾਰਨਾ ਕਰਦਾ ਹੈ, ਉਹ ਜਨ ਪੁਰਖ ਪੂਰਨ ਪੂਰਨ ਗੁਣਵਾਨ ਹੈ। ਉਸ ਗੁਰਮੁਖ ਨੂੰ ਜੇਕਰ ਮਿਲਣਾ ਕਰੀਏ ਤਾਂ ਉਹ ਅੰਦਰੋਂ ਭਰਮ ਨੂੰ ਚੁਕਾ ਦਿੰਦਾ, ਨਿਵਰਤ ਕਰ ਦਿੰਦਾ ਹੈ। ਸੁਨੋ ਸਪਤ ਸਰੋਵਰ ਥਾਪੇ, ਜਿਨ ਸਾਜੇ ਵਿਚਾਰੇ ਆਪੇ। ਹਾਂ, ਸੁਨੋ ਅਫੁਰ ਸਰੂਪ ਬ੍ਰਹਮ ਤੋਂ ਹੀ ਪ੍ਰਤੱਖ ਸਪਤ ਸਤ ਸਰੋਵਰ ਸਮੁੰਦਰ ਸਥਿਤ ਕੀਤੇ ਹਨ ਵਾ ਪੰਜ ਗਿਆਨ ਇੰਦਰੇ ਮਨ ਤੇ ਬੁੱਧ ਰੂਪੀ ਸਤ ਸਰੋਵਰ ਸਥਾਪਿਤ ਕੀਤੇ ਹਨ ਵਾ ਸਪਤ ਸ ਕਹੀਏ ਸਹਿਤ ਪਤ ਇੱਜ਼ਤ ਦੇ ਸਾਧ ਸੰਗਤ ਰੂਪ ਸਰੋਵਰ ਸਥਾਪਿਤ ਕੀਤਾ ਹੈ। ਕਹਿੰਦੇ ਜਿਸ ਪ੍ਰਭੂ ਨੇ ਇਹ ਸਰੋਵਰ ਸਾਜਣਾ ਕੀਤੇ, ਉਸ ਨੇ ਆਪ ਹੀ ਵਿਚਾਰਨਾ ਕੀਤੇ ਹਨ। ਤਿਤ ਸਤ ਸਰ ਮਨੁਆ ਗੁਰਮੁਖ ਨਾਵੈ, ਫਿਰ ਬਾਹੁੜ ਜੋਨ ਨ ਪਾਏ ਦਾ। ਉਸ ਸਾਧ ਸੰਗਤ ਰੂਪੀ ਸੱਚੇ ਸਰ ਸਰੋਵਰ ਵਿੱਚ ਜਿਸ ਗੁਰਮੁਖ ਜਨ ਦਾ ਮਨ ਨਹਾਉਂਦਾ ਹੈ, ਉਹ ਫਿਰ ਪੁਨ੍ਹਾ ਬਾਹੁੜ ਮੁੜ ਕੇ ਜੂਨਾਂ ਵਿੱਚ ਨਹੀਂ ਪਾਇਆ ਜਾਂਦਾ। ਸੁਨੋ ਚੰਦ ਸੂਰਜ ਗਹਿਣਾਰੇ, ਤਿਸ ਕੀ ਜੋਤ ਤ੍ਰਿਭਵਨ ਸਾਰੇ। ਅਫੁਰ ਸਰੂਪ ਬ੍ਰਹਮ ਤੋਂ ਹੀ ਗਹਿਣਾਰੇ ਆਕਾਸ਼ ਵਿੱਚ ਚੰਦਰਮਾ ਤੇ ਸੂਰਜ ਪੈਦਾ ਹੋ ਕੇ ਪ੍ਰਕਾਸ਼ ਕਰ ਰਹੇ ਵਾ ਅਫੁਰ ਪ੍ਰਭੂ ਨੇ ਜਗਿਆਸੂ ਜਨਾਂ ਦੇ ਹਿਰਦੇ ਰੂਪੀ ਆਕਾਸ਼ ਵਿੱਚ ਬੈਰਾਗ ਰੂਪੀ ਚੰਦ ਤੇ ਵਿਵੇਕ ਰੂਪੀ ਸੂਰਜ ਪੈਦਾ ਕੀਤਾ ਹੈ। ਉਸ ਅਫੁਰ ਸਰੂਪ ਦੀ ਸੱਤਾ ਰੂਪੀ ਜੋਤੀ ਤਿੰਨਾਂ ਭਵਨਾਂ ਦੇ ਸਾਰੇ ਜੀਵਾਂ ਵਿੱਚ ਪਸਰ ਰਹੀ। ਸੁੰਨੇ ਅਲਖ ਅਪਾਰ ਨਿਰਾਲਮ, ਸੁੰਨੇ ਤਾੜੀ ਲਾਏ ਦਾ। ਅਫੁਰ ਰੂਪ ਬ੍ਰਹਮ ਲਖਣ ਤੋਂ ਰਹਿਤ, ਅਪਾਰ ਪਾਰਾਵਾਰ ਤੋਂ ਰਹਿਤ, ਨਿਰਾਲਮ ਅਸੰਗ ਹੈ। ਉਹ ਸੁੰਨੇ ਅਫੁਰ ਸਰੂਪ ਹੁੰਦਾ ਹੋਇਆ ਵੀ ਆਪਣੀ ਸਵੈ ਮਹਿਮਾ ਵਿੱਚ ਸਥਿਤ ਹੋ ਕੇ ਤਾੜੀ ਸਮਾਧੀ ਲਾਉਂਦਾ ਹੈ। ਸੁਨੋ ਧਰਤ ਆਕਾਸ ਉਪਾਏ, ਬਿਨ ਥੰਮਾ ਰਾਖੇ ਸੱਚ ਕਲ ਪਾਏ।
ਅਫੁਰ ਸਰੂਪ ਬ੍ਰਹਮ ਤੋਂ ਹੀ ਧਰਤੀ ਅਤੇ ਆਕਾਸ਼ ਆਦਿ ਪੈਦਾ ਹੋਏ ਹਨ। ਸੱਚੇ ਅਫੁਰ ਸਰੂਪ ਪ੍ਰਭੂ ਨੇ ਆਪਣੀ ਕਲ ਸ਼ਕਤੀ ਪਾ ਕੇ ਬਗੈਰ ਕਿਸੇ ਥੰਮਾਂ ਤੋਂ ਰੱਖੇ ਹਨ, ਭਾਵ ਕੋਈ ਬਾਹਰੀ ਆਸਰਾ ਨਹੀਂ ਦਿੱਤਾ। ਤ੍ਰਿਭਵਨ ਸਾਜ ਮੇਖਲੀ ਮਾਇਆ ਆਪ ਉਪਾਇ ਖਪਾਏ ਦਾ। ਤਿੰਨਾਂ ਭਵਨਾਂ ਨੂੰ ਸਾਜ ਰਚ ਪੈਦਾ ਕਰਕੇ ਪ੍ਰਭੂ ਨੇ ਮਾਇਆ ਦੀ ਮੇਖਲੀ ਤੜਾਗੀ ਵਿੱਚ ਪਾਇਆ ਹੋਇਆ। ਪੁਨ੍ਹਾ ਆਪ ਹੀ ਸ੍ਰਿਸ਼ਟੀ ਨੂੰ ਪੈਦਾ ਕਰਦਾ ਹੈ ਅਤੇ ਆਪ ਹੀ ਖਪਾਇਆ ਖਪਾਉਂਦਾ ਨਾਸ਼ ਕਰਦਾ। ਸੁਨੋ ਖਾਣੀ ਸੁਨੋ ਬਾਣੀ ਸੁਨੋ ਉਪਜੀ ਸੁਨ ਸਮਾਣੀ। ਸੁਨੋ ਅਫੁਰ ਸਰੂਪ ਤੋਂ ਹੀ ਚਾਰ ਖਾਣੀਆਂ ਅੰਡਜ ਜੇਰਜ ਸੇਤਜ ਉਤਭੁਜ ਪੈਦਾ ਹੋਈਆਂ ਤੇ ਸੁਨੋ ਅਫੁਰ ਸਰੂਪ ਪ੍ਰਭੂ ਤੋਂ ਹੀ ਚਾਰ ਪ੍ਰਕਾਰ ਦੀਆਂ ਬਾਣੀਆਂ ਬੈਖਰੀ ਮੱਧਮਾ ਪਸੰਤੀ ਪਰਾ ਪੈਦਾ ਹੋਈਆਂ। ਸੁਨੋ ਕਹੀਏ ਅਫੁਰ ਸਰੂਪ ਤੋਂ ਹੀ ਇਹ ਖਾਣੀਆਂ ਤੇ ਬਾਣੀਆਂ ਪੈਦਾ ਹੋਈਆਂ ਵਾ ਸ੍ਰਿਸ਼ਟੀ ਪੈਦਾ ਹੋਈ, ਜੋ ਅੰਤ ਨੂੰ ਸੁਨ ਅਫੁਰ ਸਰੂਪ ਵਿੱਚ ਹੀ ਸਮਾ ਜਾਏਗੀ। ਉਤਭੁਜ ਚਲਤ ਕੀਆ ਸਿਰ ਕਰਤੈ ਬਿਸਮਾਦ ਸ਼ਬਦ ਦੇਖਾਏ ਦਾ। ਕਹਿੰਦੇ ਸ਼੍ਰੋਮਣੀ ਕਰਤੈ ਰਚਨਹਾਰ ਪ੍ਰਭੂ ਨੇ ਉਤਭੁਜ ਬਨਸਪਤੀ ਆਦਿ ਖਾਣੀਆਂ ਦਾ ਚਲਤ ਕੌਤਕ ਕੀਤਾ ਹੈ ਵਾ ਉਤਭੁਜ ਉਤਕ੍ਰਿਸ਼ਟ ਭੁਜਾਂ ਵਾਲੇ ਸ਼੍ਰੋਮਣੀ ਕਰਤਾ ਪੁਰਖ ਨੇ ਸੰਸਾਰ ਰੂਪੀ ਕੌਤਕ ਰਚਨਾ ਕੀਤਾ ਹੈ। ਇਸ ਕੌਤਕ ਵਿੱਚ ਰਹਿੰਦਾ ਹੋਇਆ ਜੋ ਗੁਰਾਂ ਦੇ ਸ਼ਬਦ ਉਪਦੇਸ਼ ਦੀ ਕਮਾਈ ਕਰਦਾ, ਉਸ ਨੂੰ ਬਿਸਮਾਦ ਅਚਰਜ ਰੂਪ ਬ੍ਰਹਮ ਆਪਣਾ ਸਰੂਪ ਵਿਖਾ ਦਿੰਦਾ ਹੈ। ਸੁਨੋ ਰਾਤ ਦਿਨਸ ਦੁਇ ਕੀਏ, ਓਪਤ ਖਪਤ ਸੁਖਾ ਦੁਖ ਦੀਏ। ਹਾਂ, ਕਹਿੰਦੇ ਅਫੁਰ ਸਰੂਪ ਬ੍ਰਹਮ ਨੇ ਆਪਣੇ ਆਪ ਤੋਂ ਰਾਤ ਤੇ ਦਿਨ ਦੋਵੇਂ ਬਣਾਉਣਾ ਕੀਤੇ। ਰਾਤ ਦੀ ਨਿਆਈਂ ਅਗਿਆਨੀ ਅਤੇ ਦਿਨ ਦੀ ਨਿਆਈਂ ਗਿਆਨਵਾਨ ਦੋਵੇਂ ਬਣਾਉਣਾ ਕੀਤੇ। ਸ੍ਰਿਸ਼ਟੀ ਦੀ ਉਤਪਤੀ ਤੇ ਖਪਤ ਪਰਲੋਂ ਆਪ ਕਰਦਾ ਹੈ ਅਤੇ ਜੀਵਾਂ ਦੀ ਕਰਨੀ ਅਨੁਸਾਰ ਸੁੱਖ ਦੁੱਖ ਦੇਣਾ ਕਰਦਾ ਹੈ। ਸੁਖ ਦੁਖ ਹੀ ਤੇ ਅਮਰ ਅਤੀਤਾ, ਗੁਰਮੁਖ ਨਿਜ ਘਰ ਪਾਏ ਦਾ। ਉਹ ਪ੍ਰਭੂ ਆਪ ਹੀ ਨਿਸ਼ਚੈ ਕਰਕੇ ਸੁੱਖਾਂ ਦੁੱਖਾਂ ਤੋਂ ਅਤੀਤਾ ਸੰਗ ਅਤੇ ਅਮਰ ਮਰਨ ਤੋਂ ਰਹਿਤ ਮੁਖੀ ਗੁਰਾਂ ਦੁਆਰਾ ਉਸ ਦਾ ਨਿਜ ਆਪਣਾ ਸਰੂਪ ਰੂਪੀ ਘਰ ਪਾਉਣਾ ਕਰੀਦਾ। ਸਾਮ ਵੇਦ ਰੁਗ ਜੁਜਰ ਅਥਰਬਣ, ਬ੍ਰਹਮੇ ਮੁਖ ਮਾਇਆ ਹੈ ਤ੍ਰੈ ਗੁਣ।
ਜੋ ਸਾਮ ਵੇਦ, ਰੁਗ ਰਿਗਵੇਦ, ਜਜਰਵੇਦ ਅਤੇ ਅਥਰਬਣ ਵੇਦ ਹਨ ਅਤੇ ਇਹਨਾਂ ਵੇਦਾਂ ਨੂੰ ਪ੍ਰਵਿਰਤ ਕਰਨ ਵਾਲਾ ਮੁਖੀ ਬ੍ਰਹਮਾ ਆਦਿ ਮਾਇਆ ਦੇ ਤਿੰਨਾਂ ਗੁਣਾਂ ਵਿੱਚ ਹੀ ਪੈਦਾ ਕੀਤੇ ਹੋਏ। ਭਾਵ ਵੇਦਾਂ ਦਾ ਉਪਾਸ਼ਨਾ ਕਾਂਡ ਰਾਜਸੀ ਹੈ, ਕਰਮ ਕਾਂਡ ਤਾਮਸੀ ਹੈ, ਗਿਆਨ ਕਾਂਡ ਸਾਤਕੀ ਹੈ। ਤਾ ਕੀ ਕੀਮਤ ਕਹਿ ਨ ਸਕੈ ਕੋ, ਤਿਉ ਬੋਲੇ ਜਿਉ ਬੋਲਾਏ ਦਾ। ਉਸ ਪ੍ਰਭੂ ਦੀ ਕੀਮਤ ਕਦਰ ਕੋਈ ਵੀ ਨਹੀਂ ਆਖ ਸਕਦਾ। ਜੀਵ ਤਿਵੇਂ ਹੀ ਬੋਲਦੇ ਜਿਵੇਂ ਉਹ ਪ੍ਰਭੂ ਬੁਲਾਉਣਾ ਕਰਦਾ। ਸੁਨਹੁ ਸਪਤ ਪਾਤਾਲ ਉਪਾਏ, ਸੁਨਹੁ ਭਵਨ ਰਖੇ ਲਿਵ ਲਾਏ। ਅਫੁਰ ਸਰੂਪ ਪ੍ਰਭੂ ਨੇ ਆਪਣੇ ਆਪ ਤੋਂ ਹੀ ਸਪਤ ਸੱਤ ਪਤਾਲ, ਅਤਲ ਬਿਤਲ ਸੁਤਲ ਤਲਾਤਲ ਮਹਾਤਲ ਰਸਾਤਲ ਪਤਾਲ ਪੈਦਾ ਕੀਤੇ ਤੇ ਅਫੁਰ ਸਰੂਪ ਪ੍ਰਭੂ ਨੇ ਚੌਦਾਂ ਭਵਨ ਭਾਵ ਲੋਕ ਲਿਵ ਲਾਏ ਲਗਾ ਕੇ ਰੱਖੇ, ਅਰਥਾਤ ਸਾਰੇ ਭਵਨ ਆਪਣੇ ਧਿਆਨ ਵਿੱਚ ਰੱਖੇ ਹਨ। ਇਹ ਨਹੀਂ ਵੀ ਕੋਈ ਲੋਕ ਉਸ ਦੇ ਧਿਆਨ ਤੋਂ ਬਾਹਰ ਆ। ਜਿਸ ਅਫੁਰ ਸਰੂਪ ਤੋਂ ਚੌਦਾਂ ਭਵਨ ਉਤਪਤ ਹੋਏ ਆ, ਉਸ ਵਿੱਚ ਆਪਣੀ ਲਿਵ ਬਿਰਤੀ ਲਾ ਕੇ ਰੱਖਣਾ ਕਰੇ। ਆਪੇ ਕਾਰਨ ਕੀਆ ਅਪਰੰਪਰ, ਸਭ ਤੇਰੋ ਕੀਆ ਕਮਾਏ ਦਾ। ਹੇ ਅਪਰੰਪਰ ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਪ੍ਰਭੂ, ਤੂੰ ਆਪਣੇ ਆਪ ਤੋਂ ਹੀ ਸੰਸਾਰ ਦੀ ਰਚਨਾ ਦਾ ਕਾਰਨ ਕੀਤਾ ਹੈ। ਵਾ ਤੂੰ ਆਪ ਹੀ ਕਾਰਨ ਰੂਪ ਹੋ ਕੇ ਸੰਸਾਰ ਨੂੰ ਪੈਦਾ ਕੀਤਾ ਹੈ। ਸਾਰਾ ਸੰਸਾਰ ਤੇਰਾ ਕੀਤਾ ਹੋਇਆ ਹੁਕਮ ਹੀ ਕਮਾਉਂਦਾ। ਰਜ ਤਮ ਸਤ ਕਲ ਤੇਰੀ ਛਾਇਆ, ਜਨਮ ਮਰਨ ਹਉਮੈ ਦੁਖ ਪਾਇਆ। ਹੇ ਪ੍ਰਭੂ, ਰਜੋ ਗੁਣ, ਤਮੋ ਗੁਣ, ਸਤੋ ਗੁਣ ਤੇਰੀ ਹੀ ਕਲ ਸ਼ਕਤੀ ਦੇ ਸਾਇਆ ਛਾਇਆ ਆਸਰੇ ਹਨ। ਵਾ ਤੇਰੀ ਸ਼ਕਤੀ ਨੇ ਇਹਨਾਂ ਗੁਣਾਂ ਨੂੰ ਬਣਾਇਆ ਹੈ। ਇਹਨਾਂ ਵਿੱਚ ਤੇਰੀ ਹੀ ਕਲਾ ਛਾਈ ਹੋਈ ਹੈ। ਇਹਨਾਂ ਵਿੱਚ ਤੇਰਾ ਹੀ ਛਾਇਆ ਪ੍ਰਤੀਬਿੰਬ ਪੈ ਰਿਹਾ। ਜੋ ਪ੍ਰਤੀਬਿੰਬ ਸ਼ੁੱਧ ਸਤੋ ਗੁਣ ਵਿੱਚ ਪੈਂਦਾ ਹੈ, ਉਹ ਈਸ਼ਰ ਕਹਾਉਂਦਾ ਹੈ। ਜੋ ਤਮੋ ਤੇ ਰਜੋ ਗੁਣ ਵਿੱਚ ਪੈਂਦਾ, ਉਹ ਜੀਵ ਕਹਾਉਂਦਾ। ਇਹਨਾਂ ਗੁਣਾਂ ਵਿੱਚ ਫਸ ਕੇ ਜੀਵਾਂ ਨੇ ਹਉਮੈ ਹੰਗਤਾ ਮਮਤਾ ਕਰਕੇ ਜੰਮਣ ਮਰਨ ਦਾ ਦੁੱਖ ਪਾਉਣਾ ਕੀਤਾ ਹੈ। ਜਿਸ ਨੂੰ ਕਿਰਪਾ ਕਰੇ ਹਰ ਗੁਰਮੁਖ, ਗੁਣ ਚੌਥੈ ਮੁਕਤ ਕਰਾਏ ਦਾ। ਹੇ ਹਰੀ, ਉੱਤੇ ਕਹਿੰਦੇ ਜਿਸ ਉੱਤੇ ਤੂੰ ਮੁਖੀ ਗੁਰਾਂ ਦੁਆਰਾ ਕਿਰਪਾ ਮਿਹਰ ਕਰਦਾ ਹੈ, ਉਸ ਨੂੰ ਤਿੰਨਾਂ ਗੁਣਾਂ ਤੋਂ ਉੱਪਰ ਚੌਥੇ ਤੁਰੀਆ ਪਦ ਵਿੱਚ ਸਥਿਤ ਕਰਕੇ ਜੰਮਣ ਮਰਨ ਦੇ ਦੁੱਖਾਂ ਤੋਂ ਮੁਕਤੀ ਕਰਾਉਂਦਾ ਹੈ। ਸੁਨੋ ਉਪਜੇ ਦਸ ਅਵਤਾਰਾ, ਸ੍ਰਿਸ਼ਟ ਉਪਾਇ ਕੀਆ ਪਾਸਾਰਾ। ਕਹਿੰਦੇ ਉਸ ਸੁਨੋ ਅਫੁਰ ਸਰੂਪ ਪ੍ਰਭੂ ਤੋਂ ਹੀ ਵਿਸ਼ਨੂੰ ਦੇ ਦਸ ਅਵਤਾਰ ਪੈਦਾ ਹੋਏ, ਜਿਸ ਨੇ ਸਾਰੀ ਸ੍ਰਿਸ਼ਟੀ ਨੂੰ ਪੈਦਾ ਕਰਕੇ ਸਾਰਾ ਪਸਾਰਾ ਆਪਣੇ ਅਧੀਨ ਕੀਤਾ ਹੋਇਆ। ਦੇਵ ਦਾਨਵ ਗਣ ਗੰਧਰਬ ਸਾਜੇ, ਸਭ ਲਿਖਿਆ ਕਰਮ ਕਮਾਏ ਦਾ।
ਅਫੁਰ ਸਰੂਪ ਨੇ ਆਪਣੇ ਆਪ ਤੋਂ ਹੀ ਦੇਵਤੇ, ਦਾਨਵ, ਦੈਂਤ, ਗਣ, ਸ਼ਿਵਜੀ ਦੇ ਸੇਵਕ ਅਤੇ ਗੰਧਰਵ ਦੇਵਤਿਆਂ ਦੇ ਰਾਗੀ ਸਾਜਣਾ ਕੀਤੇ ਹਨ। ਸਾਰੇ ਜੀਵ ਆਪਣੇ ਕੀਤੇ ਕਰਮਾਂ ਦੇ ਲਿਖੇ ਸੰਸਕਾਰਾਂ ਅਨੁਸਾਰ ਹੀ ਕਰਮ ਕਮਾ ਰਹੇ। ਗੁਰਮੁਖ ਸਮਝੈ ਰੋਗ ਨ ਹੋਈ, ਇਹ ਗੁਰ ਕੀ ਪੌੜੀ ਜਾਣੈ ਜਨ ਕੋਈ। ਕਹਿੰਦੇ ਜੋ ਗੁਰਮੁਖ ਬਣ ਕੇ ਗੁਰਾਂ ਦੁਆਰਾ ਅਫੁਰ ਸਰੂਪ ਦੀ ਕਲਾ ਨੂੰ ਸਮਝ ਲੈਂਦਾ, ਉਸ ਨੂੰ ਜੰਮਣ ਮਰਨ ਆਦਿ ਦਾ ਕੋਈ ਰੋਗ ਦੁੱਖ ਨਹੀਂ ਹੁੰਦਾ। ਪਰ ਇਹ ਗੁਰ ਉਪਦੇਸ਼ ਭਗਤੀ ਭੂਮਿਕਾ ਦੀ ਪੌੜੀ ਚੜ੍ਹਨਾ ਕੋਈ ਵਿਰਲਾ ਟਾਵਾਂ ਟਾਵਾਂ ਜਨ ਪੁਰਸ਼ ਹੀ ਜਾਣਦਾ। ਜੁਗਹਿ ਜੁਗੰਤਰ ਮੁਕਤ ਪਰਾਇਣ, ਸੋ ਮੁਕਤ ਭਇਆ ਪਤ ਪਾਏ ਦਾ। ਜੁਗਹਿ ਜੁਗੰਤਰ, ਜੁਗਾਂ ਜੁਗਾਂ ਦੇ ਅੰਦਰ ਜੀਵ ਪਰਮੇਸ਼ਰ ਦੇ ਪਰਾਇਣ ਆਸਰੇ ਹੀ ਮੁਕਤੀ ਪ੍ਰਾਪਤ ਕਰ ਸਕਦਾ ਹੈ। ਵਾ ਜੁਗਾਂ ਜੁਗਾਂ ਦੇ ਵਿੱਚ ਇਹ ਗੁਰਾਂ ਦੇ ਉਪਦੇਸ਼ ਭਗਤੀ ਰੂਪੀ ਪੌੜੀ ਹੀ ਮੁਕਤੀ ਦੇਣ ਲਈ ਆਸਰਾ ਰੂਪ ਹੈ। ਜੋ ਇਸ ਪੌੜੀ ਦਾ ਆਸਰਾ ਲੈਂਦਾ, ਉਹ ਮੁਕਤ ਕਲਿਆਣ ਨੂੰ ਪ੍ਰਾਪਤ ਹੋਇਆ ਹੈ ਅਤੇ ਲੋਕ ਪਰਲੋਕ ਵਿੱਚ ਪਤ ਇੱਜ਼ਤ ਪਾਉਂਦਾ ਹੈ। ਪੰਚ ਤਤ ਸੁਨੋ ਪਰਗਾਸਾ, ਦੇਹ ਸੰਜੋਗੀ ਕਰਮ ਅਭਿਆਸਾ। ਹਾਂ, ਪੰਜ ਤੱਤਾਂ ਦਾ ਵੀ ਸੁਨੋ ਅਫੁਰ ਸਰੂਪ ਪ੍ਰਭੂ ਤੋਂ ਪ੍ਰਕਾਸ਼ਾ ਪ੍ਰਕਾਸ਼ ਹੋਇਆ। ਜੀਵ ਇਹਨਾਂ ਤੱਤਾਂ ਦੀ ਬਣੀ ਦੇਹ ਕਾਇਆ ਦਾ ਸੰਜੋਗੀ ਮਿਲਾਪੀ ਹੋ ਕੇ ਕਰਮਾਂ ਦਾ ਅਭਿਆਸ ਕਰਨ ਲੱਗ ਪਿਆ। ਵਾ ਜੀਵਾਂ ਦੇ ਕਰਮਾਂ ਦੇ ਅਭਿਆਸੀ ਹੋਣ ਕਰਕੇ ਇਹ ਤੱਤ ਇਸ ਦੇਹੀ ਦੇ ਸੰਜੋਗੀ ਬਣੇ ਹਨ। ਬੁਰਾ ਭਲਾ ਦੁਇ ਮਸਤਕ ਲੀਖੇ, ਪਾਪ ਪੁੰਨ ਬੀਜਾਏ ਦਾ। ਜੀਵ ਨੇ ਜੋ ਵੀ ਬੁਰਾ ਮੰਦਾ ਤੇ ਭਲਾ ਚੰਗਾ ਕਰਮ ਕੀਤਾ ਹੈ, ਇਹਨਾਂ ਦੋਵੇਂ ਚੰਗੇ ਮੰਦੇ ਕਰਮਾਂ ਦੇ ਸੰਸਕਾਰ ਜੀਵ ਦੇ ਮੱਥੇ ਉੱਪਰ ਲਿਖੇ ਜਾਂਦੇ ਹਨ। ਇਸ ਪਾਪ ਪੁੰਨ ਦੇ ਬੀਜ ਆਏ ਦਾ ਬੀਜ ਕਰਕੇ ਜੀਵ ਆਉਂਦਾ ਜਾਂਦਾ ਰਹਿੰਦਾ। ਊਤਮ ਸਤਿਗੁਰ ਪੁਰਖ ਨਿਰਾਲੇ, ਸ਼ਬਦ ਰਤੇ ਹਰ ਰਸ ਮਤ ਵਾਲੇ। ਊਤਮ ਸ੍ਰੇਸ਼ਟ ਸਤਿਗੁਰੂ ਸਾਹਿਬ ਜੀ ਅਕਾਲ ਪੁਰਖ ਦਾ ਸਰੂਪ ਹਨ ਤੇ ਜਗਤ ਤੋਂ ਨਿਰਲੇਪ ਹਨ। ਵਾ ਜੋ ਪੁਰਖ ਅਸੰਗ ਰਹਿਣ ਵਾਲੇ ਸਤਿਗੁਰੂ ਦੀ ਸ਼ਰਨ ਪਏ ਹਨ, ਉਹ ਉੱਤਮ ਜੀਵਨ ਵਾਲੇ ਬਣ ਜਾਂਦੇ। ਉਹ ਗੁਰਾਂ ਦੇ ਸ਼ਬਦ ਉਪਦੇਸ਼ ਵਿੱਚ ਰੰਗੇ ਹੋਏ ਪ੍ਰਭੂ ਦੇ ਰਸ ਪ੍ਰੇਮ ਵਿੱਚ ਮਤਵਾਲੇ ਮਸਤ ਰਹਿੰਦੇ। ਰਿੱਧ ਬੁੱਧ ਸਿੱਧ ਗਿਆਨ ਗੁਰੂ ਤੇ ਪਾਈਐ, ਪੂਰੈ ਭਾਗ ਮਿਲਾਏ ਦਾ। ਰਿੱਧ ਅੰਨ ਦੀ ਅਤੋਟਤਾ, ਆਤਮ ਬੋਧ ਵਾਲੀ ਬੁੱਧੀ, ਸਿੱਧ ਅਲੌਕਿਕ ਸ਼ਕਤੀਆਂ, ਤੇ ਸਿੱਧ ਮੁਕਤੀ ਅਤੇ ਬ੍ਰਹਮ ਗਿਆਨ ਗੁਰੂ ਸਾਹਿਬ ਜੀ ਤੋਂ ਹੀ ਪ੍ਰਾਪਤ ਕਰੀਦਾ, ਪਰ ਪੂਰਨ ਵੱਡੇ ਭਾਗਾਂ ਲੇਖਾਂ ਕਰਕੇ ਐਸੇ ਸਤਿਗੁਰਾਂ ਨਾਲ ਪ੍ਰਭੂ ਮਿਲਾਉਂਦਾ ਹੈ। ਇਸ ਮਨ ਮਾਇਆ ਕੋ ਨੇਹ ਘਨੇਰਾ, ਕੋਈ ਬੂਝੋ ਗਿਆਨੀ ਕਰੋ ਨਬੇਰਾ। ਪਾਤਸ਼ਾਹ ਫਰਮਾਉਂਦੇ ਕਿ ਇਸ ਮਨ ਦੇ ਤਾਈਂ ਮਾਇਆ ਦਾ ਘਨੇਰਾ, ਬਹੁਤ ਘੁੱਪ ਹਨੇਰਾ ਜਿਹੜਾ ਵਾ, ਪ੍ਰੇਮ ਮੋਹ ਲੱਗਾ ਆ। ਕੋਈ ਗਿਆਨੀ ਕਿਤੇ ਗਿਆਨਵਾਨ ਹੋ ਕੇ ਗੁਰਾਂ ਦੁਆਰਾ ਇਸ ਮਾਇਆ ਦੇ ਮੋਹ ਤੋਂ ਛੁੱਟਣ ਦਾ ਤਰੀਕਾ ਸਮਝਣਾ ਕਰੋ ਅਤੇ ਆਪਣੇ ਜੰਮਣ ਮਰਨ ਦਾ ਨਿਬੇੜਾ ਕਰਨਾ ਕਰੋ। ਆਸਾ ਮਨਸਾ ਹਉਮੈ ਸਹਸਾ ਨਰ ਲੋਭੀ ਕੂੜ ਕਮਾਏ ਦਾ। ਜੀਵ ਨੂੰ ਆਸਾ, ਇੱਛਾ, ਮਨਸਾ, ਵਾਸ਼ਨਾ, ਹਉਮੈ, ਹੰਗਤਾ, ਮਮਤਾ ਤੇ ਸਹਸਾ ਸੰਸਾ ਵਿਆਪ ਰਿਹਾ। ਲੋਭੀ ਲਾਲਚੀ ਨਰ ਪੁਰਖ ਹਮੇਸ਼ਾ ਝੂਠ ਨੂੰ ਹੀ ਕਮਾਉਣਾ ਕਰਦਾ ਹੈ। ਸਤ ਗੁਰ ਤੇ ਪਾਏ ਵਿਚਾਰਾ, ਸੁਨ ਸਮਾਧ ਸੱਚੇ ਘਰ ਬਾਰਾ। ਜੋ ਸਤਿਗੁਰਾਂ ਤੋਂ ਆਪਣੇ ਨਿਜ ਸਰੂਪ ਦੀ ਵਿਚਾਰ ਨੂੰ ਪ੍ਰਾਪਤ ਕਰਦਾ ਹੈ, ਉਸ ਦੀ ਸੁਨ ਅਫੁਰ ਸਰੂਪ ਬ੍ਰਹਮ ਵਿੱਚ ਸਮਾਧੀ ਲੱਗ ਜਾਂਦੀ ਅਤੇ ਸੱਚੇ ਪ੍ਰਭੂ ਦਾ ਗਿਆਨ ਰੂਪੀ ਬਾਰਾ ਦਰਵਾਜ਼ਾ ਤੇ ਸਰੂਪ ਸੱਚਖੰਡ ਸਾਧ ਸੰਗਤ ਰੂਪੀ ਘਰ ਪ੍ਰਾਪਤ ਹੋ ਜਾਂਦਾ। ਨਾਨਕ ਨਿਰਮਲ ਨਾਦ ਸ਼ਬਦ ਧੁਨ, ਸਚ ਰਾਮੈ ਨਾਮ ਸਮਾਏ ਦਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਜੋ ਨਿਰਮਲ ਉੱਜਲ ਸਰੂਪ ਨਾਦ ਬ੍ਰਹਮ ਦੀ ਪ੍ਰਾਪਤੀ ਕਰਾਉਣ ਵਾਲੇ ਸ਼ਬਦ ਗੁਰ ਉਪਦੇਸ਼ ਨੂੰ ਧੁਨ ਉਚਾਰਣਾ ਕਰਦਾ ਹੈ, ਉਹ ਸੱਚ ਨਿਸ਼ਚੈ ਕਰਕੇ ਰਾਮੈ ਪਰਮੇਸ਼ਰ ਦੇ ਨਾਮ ਵਿੱਚੋਂ ਵਾ ਨਾਮ ਨਾਮੀ ਪ੍ਰਭੂ ਵਿੱਚ ਸਮਾ ਜਾਂਦਾ ਹੈ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।